ਦੇਖੋ, ਜਿਹੜੇ ਡੈਮਸ ਹੈ ਉਹਨਾਂ ਦੀ ਗੱਲ ਇਸ ਤਰ੍ਹਾਂ ਹੈਗੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ, ਇਸ ਸਾਲ ਨਹੀਂ ਆਇਆ, ਪਿਛਲੇ ਸਾਲ ਜਦੋਂ ਫਲੱਡ ਆਇਆ, ਆਪਾਂ ਹੁਣ ਚੌਵੀ 'ਚ ਹੈਗੇ ਹਾਂ, ਜਦੋਂ ਬਾਈ ਦੇ ਵਿੱਚ ਫਲੱਡ ਆਇਆ ਤੇ ਅਸੀਂ ਉਹਦਾ ਗਹਿਰਾਈ ਦੇ ਨਾਲ ਲੱਭਣਾ ਸ਼ੁਰੂ ਕੀਤਾ ਕਿ ਕੀ ਰੀਜ਼ਨ ਹੋ ਸਕਦਾ ਹੈ।
ਜੀ। ਹੂੰ ਹੂੰ
ਤੇ ਸਾਨੂੰ ਬੜੀ ਹੈਰਾਨੀ ਹੋਈ ਕਿ ਅਠਾਰਾਂ ਜਾਂ ਉੱਨੀ ਅਗਸਤ ਨੂੰ, ਪੰਦਰਾਂ ਅਗਸਤ ਨੂੰ ਫਲੱਡ ਆਏ ਸੀ, ਅਠਾਰਾਂ ਜਾਂ ਉੱਨੀ ਅਗਸਤ ਨੂੰ ਸਾਨੂੰ ਮਿਲਿਆ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ
ਹੂੰ
ਉਹਦਾ ਜਿਹੜਾ ਇੱਕ ਡੇਟਾ ਹੁੰਦਾ ਹੈ ਕਿ ਕਿੰਨਾ ਪਾਣੀ ਡੈਮ 'ਚ ਆ ਰਿਹਾ ਇਨਫਲੋ, ਕਿੰਨਾ ਪਾਣੀ ਉਹ ਛੱਡ ਰਹੇ ਹੈ ਔਰ ਕਿੰਨਾ ਡੈਮ ਦਾ ਲੈਵਲ ਹੈ, ਇਹ ਡਾਟਾ ਜਿਹੜਾ ਹੈ ਉਹਨਾਂ ਕੋਲ ਅਵੇਲੇਬਲ ਹੁੰਦਾ।
ਜੀ,
ਤੇ ਅਸੀਂ ਉਹਨੂੰ ਜਦੋਂ ਸਟੱਡੀ ਕੀਤਾ ਤੇ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਪਾਣੀ ਦੇ ਵਿੱਚ ਬੜਾ ਸਾਫ਼ ਨਜ਼ਰ ਆ ਰਿਹਾ ਹੈ ਕਿ ਗਿਆਰਾਂ ਬਾਰਾਂ ਅਗਸਤ ਨੂੰ ਪਾਣੀ ਵੱਧ ਛੱਡਿਆ ਜਾ ਸਕਦਾ ਸੀ ਕਿਉਂਕਿ ਪਿੱਛੋਂ ਇਨਫਲੋ ਬਹੁਤ ਵੱਧ ਗਿਆ ਸੀ ਤੇ ਡੈਮ ਆਲਮੋਸਟ ਭਰਨ ਵਾਲਾ ਸੀ, ਤੇ ਇਹਨਾਂ ਨੇ ਆਊਟਫਲੋ ਨਹੀਂ ਵਧਾਇਆ।
ਹੂੰ
ਤੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਜਦੋਂ ਵਾਧਾ ਹੁੰਦਾ ਰਿਹਾ, ਡੈਮ ਦਾ ਲੈਵਲ ਵੱਧਦਾ ਰਿਹਾ, ਤਾਂ ਪੰਦਰਾਂ ਅਗਸਤ ਨੂੰ ਸਡਨਲੀ ਪਾਣੀ ਜਿਹੜਾ ਛੱਡ ਦਿੱਤਾ ਗਿਆ ਤੇ ਉਹ ਸਾਰਾ ਸਤਲੁਜ ਦਾ ਵੀ ਔਰ ਸੇਮ ਵਰਤਾਰਾ ਬਿਆਸ ਦਾ ਵੀ, ਤੇ ਪਾਣੀ ਪੰਜਾਬ ਦੇ ਪਿੰਡਾਂ 'ਚ ਵੜ ਗਿਆ।
ਜੀ। ਹੂੰ ਵੜ ਗਿਆ।
ਹੁਣ ਇਹ ਚੀਜ਼ ਜਿਹੜੀ ਹੈ, ਇਹ ਕੌਣ ਡਿਸੀਜਨ ਲੈਂਦਾ ਇਸ ਤਰ੍ਹਾਂ ਦੇ ਕਿ ਪਹਿਲਾਂ ਪਾਣੀ ਨਾ ਛੱਡਿਆ ਜਾਵੇ ਤੇ ਫਿਰ ਇੱਕਦਮ ਛੱਡ ਦਿੱਤਾ ਜਾਵੇ?
ਹੂੰ ਹੂੰ
ਕੀ ਇਹ ਕੋਈ ਪ੍ਰੋਟੋਕਾਲ ਬਣਿਆ ਹੋਇਆ ਜਿਹਨੂੰ ਫੋਲੋ ਕੀਤਾ ਜਾ ਰਿਹਾ ਸੀਗਾ
ਜੀ,
ਕਿ ਕੋਈ ਪ੍ਰੋਟੋਕਾਲ ਹੈ ਹੀ ਨਹੀਂ ਜਿਹਨੂੰ ਫੋਲੋ ਨਹੀਂ ਕੀਤਾ ਜਾ ਰਿਹਾ ਸੀ? ਸਾਰਾ ਕੁਝ ਐਡ ਹੌਕ ਹੀ ਚੱਲਦਾ ਉੱਥੇ ਕਿ ਬੰਦੇ ਡੇ ਟੂ ਡੇ ਬੇਸਿਸ ਤੇ ਉਹ ਡਿਸਾਈਡ ਕਰਦੇ ਆ। ਤਾਂ ਅਸੀਂ ਇਹਦੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਕੀਤੀ, ਪਰ ਬੜੀ ਹੈਰਾਨੀ ਹੋਈ ਕਿ B B M B ਵੱਲੋਂ ਕੋਈ ਵੀ ਇਹਦਾ ਸਿੱਧਾ ਜਵਾਬ ਨਹੀਂ ਦਿੱਤਾ ਗਿਆ।
ਹੂੰ
ਇਹ ਚੀਜ਼ ਨੂੰ ਬਹੁਤੇ ਨਿਊਜ਼ਪੇਪਰਸ ਨੇ ਵੀ ਕਵਰ ਨਹੀਂ ਕੀਤਾ। ਇੰਡੀਅਨ ਐਕਸਪ੍ਰੈਸ ਨੇ ਕਵਰ ਕੀਤਾ, ਇੱਕ ਹਿੰਦੀ ਦੇ ਨਿਊਜ਼ਪੇਪਰ ਨੇ ਕਵਰ ਕੀਤਾ, ਪਰ ਇਹਦਾ ਕੋਈ ਬਹੁਤਾ ਸਹੀ ਜਵਾਬ ਸਾਨੂੰ ਨਹੀਂ ਮਿਲ ਸਕਿਆ।
ਹੂੰ
ਤੇ ਜਦੋਂ ਅਸੀਂ ਹੋਰ ਘੋਖ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਇਹੀ ਪਤਾ ਲੱਗਿਆ ਕਿ ਕੋਈ ਜਵਾਬ ਦੇਣਾ ਚਾਹੁੰਦਾ ਨਹੀਂ ਹੈ ਉੱਥੇ ਵੀ ਇਹਦੇ ਇਹਦੇ ਪਿੱਛੇ ਕੀ ਕਾਰਨ ਨੇ।
ਹੂੰ
ਹੁਣ ਤੁਸੀਂ ਕਰਪਸ਼ਨ ਦੀ ਗੱਲ ਕੀਤੀ, ਇਹਦੇ ਪਿੱਛੇ ਕਰਪਸ਼ਨ ਦੀ ਗੱਲ ਨਹੀਂ ਲੱਗਦੀ ਕਿਉਂਕਿ ਇਹ ਤਾਂ ਬਹੁਤ ਵੱਡਾ ਇੱਕ ਡਿਸੀਜਨ ਹੈ।
ਨਹੀਂ ਹੈਗੀ,
ਤੇ ਪਰ ਅਸੀਂ ਇਹ ਮੰਨਦੇ ਹਾਂ ਕਿ ਪੰਜਾਬ ਨੂੰ ਇਸ ਗੱਲ ਦਾ ਚਲੋ ਅੱਗੇ ਵਾਸਤੇ ਫਾਇਦਾ ਰਹੇਗਾ ਕਿ ਸਾਨੂੰ ਇਹ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਹੋ ਜਾਂਦਾ ਹੈ।
ਹੂੰ
ਇਹਨੂੰ ਹਿਊਮਨ ਐਰਰ ਕਿਹਾ ਜਾ ਸਕਦਾ ਹੈ, ਘੱਟੋ ਘੱਟ ਹਿਊਮਨ ਐਰਰ ਤੇ ਹੈ ਹੀ ਕਿ ਕਿਸੇ ਦੀ ਗਲਤੀ ਤਾਂ ਹੈ।
ਹੂੰ ਜੀ,
ਤੇ ਜਦੋਂ ਅਚਾਨਕ ਪਾਣੀ ਛੱਡਿਆ ਜਾਂਦਾ ਤਾਂ ਕੀ ਉਸ ਤੋਂ ਪਹਿਲੇ ਕੁਝ ਦਿਨ ਤਿਆਰੀ ਕੀਤੀ ਜਾ ਸਕਦੀ ਹੈ?
ਹੂੰ
ਬਿਲਕੁਲ ਕੀਤੀ ਜਾ ਸਕਦੀ ਹੈ।
ਹੂੰ ਅੱਛਾ, ਇਹ ਪਬਲਿਕ ਕੀਤਾ ਜਾਂਦਾ ਉਹਨਾਂ ਵੱਲੋਂ ਮੈਟਰ ਵੀ ਉਹ ਕਿੰਨਾ ਕੁਆਂਟੀਟੀ ਛੱਡ ਰਹੇ ਨੇ, ਕਿੰਨੀ ਆ ਰਹੀ ਹੈਗੀ ਹੈ, ਜਾਂ ਇਹ ਤੁਹਾਨੂੰ ਤੁਹਾਡੀ ਕੋਈ ਇੱਕ ਖਾਸ ਤਰ੍ਹਾਂ ਦੀ ਕਿਸੇ ਕੋਈ ਇਨਵੈਸਟੀਗੇਸ਼ਨ ਸੀ ਜਿਹਦੇ ਵਿੱਚੋਂ ਤੁਹਾਨੂੰ ਇਹ ਚੀਜ਼ਾਂ ਮਿਲ ਗਈਆਂ?
ਦੇਖੋ, ਸਾਨੂੰ ਤੇ ਸਾਡਾ ਤਾਂ ਤੁੱਕਾ ਹੀ ਲੱਗਿਆ ਸੀ।
ਅੱਛਾ।
B B M B ਦੀ ਵੈਬਸਾਈਟ ਦੇ ਉੱਤੇ ਕਿਸੇ ਲੁਕਵੇਂ ਥਾਂ ਤੇ ਡਾਟਾ ਰੀਅਲ ਟਾਈਮ ਅਵੇਲੇਬਲ ਸੀਗਾ।
ਹੂੰ
ਅਸੀਂ ਉਹ ਡਾਟਾ ਕਾਫੀ ਦੇਰ ਤੱਕ ਟਰੈਕ ਕਰਦੇ ਰਹੇ, ਅਸੀਂ ਉਹਦੇ ਸਕਰੀਨਸ਼ਾਟਸ ਵਗੈਰਾ ਲੈਂਦੇ ਰਹੇ, ਆਪਣਾ ਡਾਟਾ ਵੀ ਸੇਵ ਕਰਦੇ ਰਹੇ, ਤੇ ਬਾਅਦ ਵਿੱਚ ਉਹ ਬੰਦ ਕਰ ਦਿੱਤਾ ਗਿਆ। ਤੇ ਇਸ ਕਰਕੇ ਇਹ ਗੱਲ ਜਿਹੜੀ ਹੈ ਸਾਨੂੰ ਪਤਾ ਲੱਗੀ, ਤੇ ਬਾਅਦ ਚੋਂ ਸਾਨੂੰ ਇਹ ਦੱਸਿਆ ਗਿਆ ਜਾਂ ਪਤਾ ਲੱਗਿਆ ਕਿ B B M B ਨੇ ਉਹ ਡਾਟਾ ਲੁਕੋ ਹੀ ਲਿੱਤਾ ਤੇ ਹੁਣ ਉਹ ਪਬਲਿਕ ਉਹਨੂੰ ਅੱਗੇ ਤੋਂ ਨਹੀਂ ਕਰਨਾ ਚਾਹੁੰਦੇ, ਜਾਂ ਉਹ ਉਦੋਂ ਵੀ ਸ਼ਾਇਦ ਨਹੀਂ ਸੀ ਕਰਨਾ ਚਾਹੁੰਦੇ, ਗਲਤੀ ਨਾਲ ਕੁਝ ਉਹਨਾਂ ਦਾ ਰਹਿ ਗਿਆ ਸੀ ਖੁੱਲ੍ਹਾ, ਜਿਹੜਾ ਕਿ ਜਿਹਦੇ ਕਰਕੇ ਚਲੋ ਸਾਨੂੰ ਪਤਾ ਲੱਗ ਗਿਆ।
ਹੂੰ ਜੀ। ਹੂੰ ਹੂੰ
ਪਰ ਐਜ਼ ਏ ਪਾਲਿਸੀ ਮੈਟਰ ਉਹ ਮਤਲਬ ਉਸ ਚੀਜ਼ ਨੂੰ ਲੁਕੋ ਕੇ ਰੱਖਣਾ ਪਸੰਦ ਕਰਦੇ ਆ। ਪਰ ਇਸ ਕਰਕੇ ਪੰਜਾਬ ਨੂੰ ਆਪਣਾ ਨੁਕਸਾਨ ਬਚਾਉਣ ਲਈ ਉਹ ਡੇਟਾ ਕਿਸੇ ਤਰੀਕੇ ਐਕਸੈਸ ਕਰਦੇ ਰਹਿਣਾ ਪਏਗਾ, ਭਾਵੇਂ ਅਫੀਸ਼ੀਅਲ ਚੈਨਲਸ ਤੋਂ ਹੀ ਹੋਵੇ, ਸਰਕਾਰੀ ਚੈਨਲਸ ਤੋਂ ਹੀ ਹੋਵੇ।
ਜੀ। ਹੂੰ
ਤੇ ਪਰ ਗੱਲ ਇਹ ਹੈ ਕਿ ਸਰਕਾਰੀ ਚੈਨਲਸ ਤਾਂ ਪਹਿਲੇ ਵੀ ਉਹ ਡੇਟਾ ਅਵੇਲੇਬਲ ਸੀਗਾ, ਜਦੋਂ ਹੜ੍ਹ ਆਏ ਉਦੋਂ ਵੀ ਅਵੇਲੇਬਲ ਸੀਗਾ, ਤਾਂ ਉਦੋਂ ਸਰਕਾਰੀ ਚੈਨਲ ਕਿਉਂ ਉਹਨੂੰ ਇਫੈਕਟਿਵਲੀ ਰੋਕ ਨਹੀਂ ਸਕੇ, ਇਹ ਵੀ ਸਵਾਲ ਬਣਦੇ ਆ।
ਹੂੰ ਹੂੰ
ਤਾਂ ਸਵਾਲ ਤੇ ਬਹੁਤ ਸਾਰੇ ਨੇ ਜਿਨ੍ਹਾਂ ਦੇ ਜਵਾਬ ਮੇਰੇ ਕੋਲ ਸਾਰਿਆਂ ਦੇ ਨਹੀਂ ਹੈਗੇ।
ਅੱਛਾ, ਇਹ ਸਰਕਾਰੀ ਚੈਨਲ ਕਿਹੜੇ, ਜਿਵੇਂ ਜਿਵੇਂ ਇੱਕ ਤਾਂ ਹੁਣ ਬੀ ਬੀ ਐਮ ਹੋ ਗਿਆ, bhakra dam board ਹੈਗਾ ਜਿਹੜਾ, ਉਹਨੂੰ ਉਹ ਸਾਰਾ ਕੁਝ ਕਰ ਰਿਹਾ ਹੈਗਾ, ਕਿਸੇ ਇੱਕ ਆਰਡਰ ਦੇ ਤਹਿਤ ਕਰ ਰਿਹਾ ਹੈਗਾ, ਉਹਦੇ ਕੋਲ ਉਹ ਡਾਟਾ ਹੈ, ਮੇਨਟੇਨ ਕਰਦਾ ਉਵੇਂ। ਤਾਂ ਕੀ ਇਹ ਪੰਜਾਬ ਸਰਕਾਰ ਉਹਦੇ ਨਾਲ ਸਾਂਝਾ ਕਰਦਾ ਪੰਜਾਬ ਸਰਕਾਰ ਨਾਲ ਵੀ ਅਸੀਂ ਇੰਨਾ ਪਾਣੀ ਸਾਡੇ ਕੋਲ ਆਇਆ ਤੇ ਇੰਨਾ ਛੱਡਿਆ, ਕਿ ਉਹਦੇ 'ਚ ਪੰਜਾਬ ਸਰਕਾਰ ਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ?
ਨਹੀਂ, ਉਹ ਪੰਜਾਬ ਸਰਕਾਰ ਨਾਲ ਸਾਂਝਾ ਕਰਦੇ ਆ, ਐਜ਼ ਪਰ ਲਾਅ ਉਹਨਾਂ ਨੂੰ ਕਰਨਾ ਮੈਂਡੇਟਰੀ ਹੈ ਤੇ ਉਹ ਕਰਦੇ ਵੀ ਹੈ।
ਅੱਛਾ। ਹੂੰ ਹੂੰ
ਮੈਨੂੰ ਜੋ ਪਤਾ ਲੱਗਿਆ ਆਪਣੇ ਸੂਤਰਾਂ ਤੋਂ ਕਹਿ ਲਓ ਵੀ ਸੋਰਸਸ ਤੋਂ ਪਤਾ ਲੱਗਿਆ ਕਿ ਪੰਜਾਬ ਸਰਕਾਰ ਦੇ ਨਾਲ ਉਹ ਡੇਟਾ ਤਕਰੀਬਨ ਰੋ ਡੇਲੀ ਬੇਸਿਸ ਤੇ ਜਿਹੜਾ ਅਪਡੇਟ ਕੀਤਾ ਜਾਂਦਾ।
ਜੀ। ਪਰ ਪੰਜਾਬ ਸਰਕਾਰ ਦਾ ਕੁੰਡਾ ਕੋਈ ਨਹੀਂ ਉਸ 'ਤੇ?
ਪੰਜਾਬ ਸਰਕਾਰ ਕੋਲ ਕੰਟਰੋਲ ਨਹੀਂ ਹੈ ਉਹਦਾ, ਕੋਈ ਕੰਟਰੋਲ ਨਹੀਂ ਹੈ।
ਕੋਈ ਕੁੰਡਾ ਨਹੀਂ ਹੈਗਾ।
ਰੌਲਾ ਪਾ ਸਕਦੀ ਹੈ ਪੰਜਾਬ ਸਰਕਾਰ, ਪਰ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਕਿ ਰੌਲਾ ਵੀ ਨਹੀਂ ਪਾਉਂਦੀ।
ਜੀ। ਹੂੰ
ਜਦ ਇੱਕ ਡਾਟਾ ਅਵੇਲੇਬਲ ਹੈ, ਤੁਹਾਡੇ ਹੜ੍ਹ ਆਉਣ ਵਾਲਾ ਹੈ, ਤੁਸੀਂ ਉਹਨੂੰ ਘੱਟੋ ਘੱਟ ਰੌਲਾ ਤਾਂ ਪਾ ਹੀ ਸਕਦੇ ਹੋ ਵੀ ਭਾਈ ਸਾਡਾ ਪੰਜਾਬ ਡੁੱਬੇਗਾ, ਹੁਣ ਤੁਸੀਂ ਇਹਨੂੰ ਇੱਦਾਂ ਕਰ ਲਓ, ਹੁਣ ਇੱਦਾਂ ਕਰ ਲਓ, ਕੋਈ ਸਲਾਹ ਦੇ ਸਕਦੇ ਹੋ, ਪਬਲਿਕ ਡੋਮੇਨ 'ਚ ਰੌਲਾ ਪਾ ਸਕਦੇ ਹੋ।
ਹੂੰ
ਮਤਲਬ ਇੱਕ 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 ਪਬਲਿਕਲੀ ਤੁਸੀਂ ਕਹਿ ਸਕਦੇ ਹੋ ਵੀ
ਬਿਲਕੁਲ, ਕਿਉਂਕਿ ਪਬਲਿਕ ਨੂੰ ਤਾਂ ਪਤਾ ਹੈ ਕਿ ਤੁਹਾਡੇ ਕੋਲ ਉਹਦਾ ਕੰਟਰੋਲ ਨਹੀਂ ਹੈ, ਤੁਹਾਡਾ ਸਾਥ ਹੀ ਦੇਗੀ ਪਬਲਿਕ।
ਨਾਲੇ ਇਹ ਕੋਈ ਇਹ ਇਹ ਕੋਈ ਟੌਪ ਸੀਕ੍ਰੇਟ ਡੇਟਾ ਨਹੀਂ ਹੈ ਵੈਸੇ, ਮਤਲਬ ਇੱਦਾਂ ਨਹੀਂ ਹੈਗਾ ਕਿ ਇਹ ਡੇਟਾ ਜਿਹੜਾ ਪੰਜਾਬ ਸਰਕਾਰ ਨੂੰ ਮਿਲ ਗਿਆ ਤਾਂ ਪੰਜਾਬ ਸਰਕਾਰ ਉਹਨੂੰ ਰਿਵੀਲ ਨਹੀਂ ਕਰ ਸਕਦੀ ਪਬਲਿਕਲੀ, ਬਿਲਕੁਲ ਕਰ ਸਕਦੀ ਹੈ।
ਨਹੀਂ ਹੈ। ਅੱਛਾ। ਹੂੰ ਜੀ, ਟੌਪ ਸੀਕ੍ਰੇਟ ਨਹੀਂ ਹੈ ਫਿਰ ਤੋਂ ਭਾਰਤ ਸਰਕਾਰ ਦੀ ਆਰ ਟੀ ਆਈ ਦੇ ਅੰਡਰ ਵੀ ਆਉਂਦਾ ਹੋਏਗਾ।
ਦੇਖੋ ਜੀ, ਪਰ ਉਹ ਕਈ ਗੱਲਾਂ ਹੁੰਦੀਆਂ ਜਿਨ੍ਹਾਂ ਨੂੰ ਬਿਲਕੁਲ ਕਲੀਅਰਲੀ ਦੱਸਦੇ ਨਹੀਂ ਹੈ ਵੀ ਉਹ ਕਿੱਧਰਲੇ ਪਾਸੇ ਆਉਂਦਾ ਹੈ, ਤੇ ਜਦ ਤੱਕ ਕੋਈ ਮੰਗਦਾ ਨਹੀਂ ਹੈ ਤਦ ਤਾਈਂ ਉਹ ਪਬਲਿਕ ਹੈ, ਤੇ ਜਦੋਂ ਤੁਸੀਂ ਜ਼ਿਆਦਾ ਪਿੱਛੇ ਪੈ ਜਾਓਗੇ ਫਿਰ ਉਹਦਾ ਕੋਈ ਹੱਲ ਕੱਢ ਦੇਣਗੇ ਵੀ ਸੀਕ੍ਰੇਟ ਹੈ ਜੀ।
ਹੂੰ ਹੂੰ ਮਤਲਬ ਅਦਰਵਾਈਜ਼ ਤੁਸੀਂ ਉਹ ਡਾਟਾ ਜਿਹੜਾ ਉਹ ਨਹੀਂ ਲੈ ਸਕਦੇ ਸੌਖਿਆ, ਜਿਵੇਂ ਆਮ ਸਰਕਾਰੀ ਦਫ਼ਤਰਾਂ ਚੋਂ ਲੈ ਲੈਂਦੇ ਆਪਾਂ।
ਮਤਲਬ ਮੇਰਾ ਅੰਦਾਜ਼ਾ ਇਹੀ ਹੈ ਜੀ, ਜਿਸ ਤਰ੍ਹਾਂ ਉਹਨਾਂ ਨੇ ਹੁਣ ਜਦੋਂ ਇਹ ਰੌਲਾ ਪੈ ਗਿਆ ਉਸ ਤੋਂ ਬਾਅਦ ਉਹਨੂੰ ਜਿਵੇਂ ਲੁਕੋਇਆ ਗਿਆ, ਅਖਬਾਰਾਂ ਵਾਲਿਆਂ ਤੱਕ ਨੂੰ ਉਹ ਡੇਟਾ ਨਹੀਂ ਮਿਲਿਆ ਉਸ ਤੋਂ ਬਾਅਦ।
ਹੂੰ ਹੂੰ ਅੱਛਾ।
ਮਤਲਬ ਇਹ ਡਾਟਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ, ਇਹ ਵੀਹ ਸੌ ਬਾਈ ਦੀ ਅਗਸਤ ਦਾ ਮੈਂ ਤੁਹਾਨੂੰ ਦੱਸ ਰਿਹਾ, ਉਹਦੀ ਸਪਟੈਂਬਰ ਅਕਤੂਬਰ ਤੱਕ ਡੇਟਾ ਅਵੇਲੇਬਲ ਸੀ। ਹੁਣ ਆਪਾਂ ਚੌਵੀ ਦੀ ਸਪਟੈਂਬਰ ਅਕਤੂਬਰ 'ਚ ਆ ਗਏ, ਮਤਲਬ ਇੱਕ ਸਾਲ ਤੋਂ ਇਹ ਡੇਟਾ ਗਾਇਬ ਹੈ।
ਹੂੰ
ਸੌਰੀ, ਮੈਂ ਬਾਈ ਕਹਿ ਗਿਆ, ਇਹ ਤੇਈ ਦੀ ਗੱਲ ਹੈ। ਇੱਕ ਸਾਲ ਤੋਂ ਇਹ ਡੇਟਾ ਗਾਇਬ ਹੈ।
ਤੇਈ ਦੀ ਗੱਲ, ਠੀਕ ਹੈ।
ਇਹਦਾ ਮਤਲਬ ਹੈ ਹੜ੍ਹ ਵੀ ਪਿਛਲੇ ਅਗਸਤ ਵਿੱਚ ਆਇਆ, ਪੰਦਰਾਂ ਅਗਸਤ ਤੇਈ, ਨਹੀਂ ਨਹੀਂ ਤੇਈ ਦਾ ਹੀ ਡਾਟਾ ਸੀਗਾ, ਤੇਈ ਦਾ ਸੀਗਾ, ਮੈਂ ਪਹਿਲੇ ਗਲਤ ਕਹਿ ਗਿਆ ਬਾਈ।
ਗੱਲ ਤੇਈ ਦੀ ਹੈ, ਪਰ ਡਾਟਾ ਉਹ ਬਾਈ ਦਾ ਸੀਗਾ, ਡਾਟਾ ਵੀ ਤੇਈ ਦਾ ਜੀ।
ਇੱਕ ਸਾਲ ਤੋਂ ਜ਼ਿਆਦਾ ਹੋ ਗਿਆ, ਇੱਕ ਸਾਲ ਤੋਂ ਜ਼ਿਆਦਾ ਪੁਰਾਣਾ ਡੇਟਾ ਹੈ।
ਹੂੰ
ਇਸ ਸਾਲ ਹੜ੍ਹ ਜਿਹੜਾ ਨਹੀਂ ਆਇਆ ਕਿਉਂਕਿ ਸ਼ਾਇਦ ਇੰਨੀਆਂ ਬਰਸਾਤਾਂ ਨਹੀਂ ਹੋਈਆਂ ਤੇ ਉਹ ਲੈਵਲਸ ਜਿਹੜੇ ਡੈਮਸ ਦੇ ਉੱਥੇ ਤੱਕ ਨਹੀਂ ਪਹੁੰਚੇ, ਪਰ ਪਿਛਲੇ ਸਾਲ ਉਹ ਡੈਮਸ ਦੇ ਲੈਵਲਸ ਉੱਥੇ ਤੱਕ ਪਹੁੰਚੇ।
ਹੂੰ
ਉਹ ਡੇਟਾ ਬੜਾ ਇੰਪੋਰਟੈਂਟ ਸੀਗਾ ਜੋ ਬਾਹਰ ਅਵੇਲੇਬਲ ਹੁੰਦਾ ਤੇ ਲੋਕਾਂ ਨੇ ਬਹੁਤ ਸਵਾਲ ਕਰਨੇ ਸੀ, ਔਰ ਸ਼ਾਇਦ ਸਰਕਾਰਾਂ ਨੂੰ ਆਪਣੇ ਅਫਸਰਾਂ ਨੂੰ ਕਹਿਣਾ ਪੈਣਾ ਸੀਗਾ ਕਿ ਸਹੀ ਤਰੀਕੇ ਨਾਲ ਉਹਨੂੰ ਹੈਂਡਲ ਕਰੋ।
ਹੂੰ ਹੂੰ ਪਰ ਉਹ ਤੁਹਾਡੇ ਜ਼ਰੀਏ ਪਬਲਿਕ ਪਲੇਟਫਾਰਮ ਤੇ ਆਈ ਗਈ ਉਹ ਗੱਲ ਹਨਾ, ਫਲੋਟ ਕਰ ਗਈ ਇੱਕ ਵਾਰ।
ਹਾਂਜੀ ਹਾਂਜੀ
ਤਾਂ ਜਿਹੜੇ ਡੈਮਸ ਦਾ ਤੁਸੀਂ ਇਹ ਦੱਸਿਆ ਕਿ ਇੱਦਾਂ ਉਹਨਾਂ ਨੇ ਕੀਤਾ, ਕਿ ਇਹ ਹਰ ਸਾਲ ਇੱਦਾਂ ਚੱਲਦਾ ਹੈਗਾ?
ਦੇਖੋ, ਇਹ ਹੁਣ ਮੈਂ ਪੱਕਾ ਤਾਂ ਨਹੀਂ ਕਹਿ ਸਕਦਾ, ਪਰ ਜਿਸ ਤਰ੍ਹਾਂ ਲੁਕੋਇਆ ਜਾ ਰਿਹਾ ਲੱਗਦਾ ਤਾਂ ਐਂ ਹੀ ਹੈ ਕਿ ਵਰਤਾਰਾ ਪੁਰਾਣਾ ਹੀ ਚੱਲ ਰਿਹਾ, ਸਾਡੇ ਤਾਂ ਅਚਾਨਕ ਕੁਛ ਹੱਥ ਆ ਗਿਆ ਚੱਲਦਾ ਚੱਲਦਾ।
ਹੂੰ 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 ਕਿਉਂ ਕਿਉਂਕਿ ਜਦੋਂ ਡੈਮ ਭਰ ਰਹੇ ਹੁੰਦੇ ਨੇ, ਪਿੱਛੋਂ ਬਰਸਾਤਾਂ ਹੋ ਰਹੀਆਂ ਹੁੰਦੀਆਂ ਨੇ, ਉਦੋਂ ਤਾਂ ਹੈਡਲਾਈਨਜ਼ ਰੋਜ਼ ਦੀ ਹੁੰਦੀ ਹੈ ਵੀ bhakra dam 'ਚ ਪਾਣੀ ਦਾ ਪੱਧਰ ਇੰਨਾ ਹੋ ਗਿਆ, ਪਾਣੀ ਦਾ ਪੱਧਰ ਇੰਨਾ ਹੋ ਗਿਆ, ਉਹ ਤਾਂ ਬ੍ਰੇਕਿੰਗ ਨਿਊਜ਼ ਵਾਂਗੂ ਚਲਾ ਰਹੇ ਹੁੰਦੇ ਨੇ। ਤਾਂ ਫਿਰ ਉਹ ਕਿਵੇਂ, ਮਤਲਬ ਕਿ ਉਹੀ ਡਾਟਾ ਹੁੰਦਾ ਜਿਹੜਾ ਉਹ ਦੱਸ ਰਹੇ ਨੇ, ਉਹਨਾਂ ਕੀ ਡਾਟਾ ਨਿਊਜ਼ ਵਾਲਿਆਂ ਕੋਲ ਹੁੰਦਾ?
ਦੇਖੋ ਜੀ, ਮੈਨੂੰ ਲੱਗਦਾ ਕਿ ਇਸ ਸਾਲ ਉਹ ਡੇਟਾ ਮੈਂ ਨਹੀਂ ਸੁਣਿਆ ਕਿਤੇ ਵੀ ਬ੍ਰੇਕਿੰਗ ਨਿਊਜ਼।
ਹੂੰ
ਜਿਹੜਾ ਪਿਛਲੇ ਸਾਲ ਦਾ ਸੇਕ ਉਹਨਾਂ ਨੂੰ ਲੱਗਿਆ ਕਿ ਡੇਟਾ ਬਾਹਰ ਨਿਕਲ ਗਿਆ, ਇਸ ਸਾਲ ਮੈਂ ਨਹੀਂ ਸੁਣਿਆ ਕਿ ਡੇਟਾ ਇੰਨਾ ਹੋ ਗਿਆ।
ਹੂੰ
ਕਿਸੇ ਕਿਸੇ ਦਿਨ ਉਹ ਆਪਣੇ ਹਿਸਾਬ ਨਾਲ ਪ੍ਰੈਸ ਨੋਟ ਦੇ ਕੇ, ਪ੍ਰੈਸ ਰਿਲੀਜ਼ ਦੇ ਕੇ BBMB ਵਾਲੇ ਆਪ ਰਿਲੀਜ਼ ਕਰਦੇ ਹੋਣਗੇ, ਪਰ ਇੱਦਾਂ ਬ੍ਰੇਕਿੰਗ ਨਿਊਜ਼ ਰੋਜ਼-ਰੋਜ਼ ਵਾਲੀ ਜਿਹੜੀ ਆ ਉਹ ਤੇ ਨਹੀਂ ਆਉਂਦੀ ਸੀਗੀ ਇਸ ਵਾਰੀ, ਤੇ ਨਾ ਹੀ ਉਹ ਪਿਛਲੇ ਸਾਲ ਆਉਂਦੀ ਸੀ ਜਦੋਂ ਹੜ੍ਹ ਆਏ।
ਹੂੰ ਹੂੰ ਅੱਛਾ।
ਸਪੈਸ਼ਲੀ ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਉਦੋਂ ਨਹੀਂ ਆ ਰਹੀ ਸੀ ਕਿ ਡੇਟਾ ਕਿੱਥੋਂ ਤੱਕ ਪਹੁੰਚ ਗਿਆ, ਕਿੱਥੋਂ ਤੱਕ ਨਹੀਂ ਪਹੁੰਚ ਗਿਆ।
ਹੂੰ ਉਹ ਤੋਂ ਪਹਿਲਾਂ ਆ ਰਹੀ ਸੀ।
ਹਫ਼ਤਾ ਦਸ ਦਿਨ ਪਹਿਲਾਂ ਤੱਕ ਆ ਰਹੀ ਸੀ, ਪਰ ਜਦੋਂ ਬਹੁਤ ਜ਼ਰੂਰੀ ਸੀ ਉਦੋਂ ਨਹੀਂ ਆ ਰਹੀ ਸੀ।
ਹੂੰ ਹੂੰ।